ਇਹ ਜੈ ਮੰਗਲ ਘੋੜੀ ਹੈ ਜੀ।
ਅੱਛਾ ਜੀ।
ਹਾਂਜੀ, ਇਹਦੀ ਵੀ 60 ਇੰਚ ਹਾਈਟ ਹੈ, ਇਹ ਕਵਰ ਕਰਵਾਈ ਹੋਈ ਹੈ।
ਹਾਂਜੀ।
ਤੇ ਇਹਦਾ 4 ਲੱਖ ਰੁਪਈਆ ਜੀ ਮੁੱਲ।
4 ਲੱਖ ਰੁਪਏ, ਠੀਕ ਹੈ ਬਾਈ ਜੀ।
ਇਹ ਬੱਚੀ ਹੈ ਜੀ।
ਹਾਂਜੀ।
ਇਹ 3.5 ਮਹੀਨਿਆਂ ਦੀ ਹੋਈ ਹੈ, ਬਤਾਬ ਘੋੜੇ ਦੀ ਪੋਤੀ ਹੈ।
ਠੀਕ ਹੈ ਜੀ।
ਤੇ ਇਹਦਾ ਰੇਟ 1,10,000 ਰੁਪਈਆ ਜੀ।
1,10,000 ਰੁਪਇਆ, ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਖੜੇ ਆ ਮੁਕਤਸਰ ਮਾਘੀ ਮੇਲੇ ਤੇ, ਮੇਲਾ ਪੂਰਾ ਭਰਿਆ ਹੋਇਆ ਵਾ। ਇਸ ਵਕਤ ਖੜੇ ਆ ਦਸ਼ਮੇਸ਼ ਸਟੱਡ ਫਾਰਮ ਤੇ, ਨਾਲ ਆਪਣੇ ਹੋਣਗੇ ਬਾਈ ਅਰਮਾਨ ਜੀ। ਤੇ ਤੁਹਾਨੂੰ ਇਸ ਮੇਲੇ ਦੀ ਮੈਂ ਕਹਾਂ ਸਭ ਤੋਂ ਵੱਡੀ ਵੀਡੀਓ ਦਿਖਾਉਣ ਲੱਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਜਾਨਵਰ ਜਿਹੜੇ ਬਾਈ ਹੁਣੀ ਲੈ ਕੇ ਆਏ ਆ ਸੇਲ ਵਾਸਤੇ। ਤੇ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਲੈਣੇ ਬਾਈ ਹੁਣਾਂ ਤੋਂ ਵੀ ਕਿਹੋ ਕਿਹੋ ਜਿਹੇ ਜਾਨਵਰ ਆਏ ਆ, ਕੀ ਕੀ ਰੇਟ ਦੇ ਆਏ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕਿਹੜਾ ਪਿੰਡ ਜੀ?
ਸੂਰੇ ਵਾਲਾ ਪਿੰਡ ਹੈ ਬਾਈ ਜੀ।
ਸੂਰੇ ਵਾਲੇ ਤੋਂ ਜੀ, ਠੀਕ ਹੈ ਬਾਈ। ਤੇ ਬਾਈ ਸਾਰੇ ਜਾਨਵਰ ਜਿੰਨੇ ਆਪਣੇ ਆ ਸਾਰੇ ਖੜੇ ਸੇਲ ਵਾਲੇ ਖੜੇ ਆ ਜੀ?
ਹਾਂਜੀ, ਸੇਲ ਵਾਲੇ ਜੀ।
ਅੱਛਾ ਜੀ, ਜਾਨਵਰ ਬਹੁਤ ਸੋਹਣੇ ਖੜੇ, ਜਿਵੇਂ ਨੁਕਰੇ ਆ, ਸਾਰੇ ਬਹੁਤ ਸ਼ਾਨਦਾਰ ਖੜੇ ਆ ਹਨਾ।
ਹਾਂਜੀ
ਤੇ ਇਸ ਵੀਡੀਓ ਦੇ ਵਿੱਚ ਆਪਾਂ ਮੈਂ ਨਾ ਪਹਿਲਾਂ ਹੀ ਕਹਿ ਦਈਏ ਵੀ ਇਹ ਵੱਡੇ ਬਾਈਟ ਵਾਲੇ ਜਾਨਵਰ ਹੈਗੇ ਆ ਹਨਾ।
ਹਾਂਜੀ, ਨਹੀਂ ਵਿੱਚੋਂ ਕੁਛ ਹੈਗੇ ਆ ਸਸਤੇ ਵੀ ਹੈਗੇ ਆ, ਵੀ ਦੋ ਚਾਰ ਜਾਨਵਰ ਹੈਗੇ ਆ ਠੀਕ ਪ੍ਰਾਈਸ ਵਾਲੇ, ਬਾਕੀ ਸਾਰੇ ਫਿਰ ਚੰਗੇ ਮੁੱਲ ਵਾਲੇ ਚੰਗੇ ਜਾਨਵਰ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਆਪਾਂ ਇਹ ਤੋਂ ਪਹਿਲੀ ਤੋਂ ਇਹ ਤੋਂ ਸ਼ੁਰੂ ਕਰ ਲਈਏ ਬਾਈ ਜੀ।
ਹਾਂਜੀ,
ਇਹਦੀ ਕਿੰਨੀ ਉਮਰ ਆ, ਜਾਂ ਗੱਭਣਾ ਜਾਂ ਖਾਲੀ ਆ ਜਾਂ ਕਿਵੇਂ ਆ ਇਹ?
ਇਹਦੀ 62 ਇੰਚ ਹਾਈਟ ਹੈ ਜੀ, 5 ਸਾਲ ਦੀ ਉਮਰ ਹੈ।
ਅੱਛਾ ਜੀ, 5 ਸਾਲ ਦੀ ਗੱਭਣਾ ਜੀ ਹੁਣ ਇਹ?
ਹਾਂਜੀ, ਇਹ 6 ਮਹੀਨਿਆਂ ਦੀ ਗੱਭਣ ਹੈ।
ਠੀਕ ਹੈ ਜੀ। ਕਿਹੜੇ ਘੋੜੇ ਤੋਂ?
ਇਹ ਪਠਾਨ ਤੋਂ ਗੱਭਣ ਹੈ ਜੀ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਕੀ ਰੱਖਿਆ ਇਹਦਾ ਜੀ?
ਇਹਦਾ 6 ਲੱਖ ਰੁਪਈਆ ਜੀ।
6 ਲੱਖ ਰੁਪਇਆ ਰੇਟ ਰੱਖਿਆ ਜੀ। ਠੀਕ ਹੈ ਬਾਈ ਜੀ। ਤੇ ਇਸ ਤੋਂ ਅੱਗੇ ਆ ਗਈ ਆਪਣੀ ਇਹ ਨੁਕਰੀ, ਇਹ ਵੀ ਗੱਭਣਾ ਜੀ?
ਇਹ ਨੁਕਰੀ ਇਹ ਖਾਲੀ ਹੈ ਜੀ।
ਅੱਛਾ ਜੀ, ਠੀਕ।
ਇਹ 60 ਇੰਚ ਹਾਈਟ ਹੈ ਇਹਦੀ, ਸਪੌਟਲੈਸ ਹੈ ਤੇ ਸਾਫ ਸੁਥਰੀ ਘੋੜੀ ਹੈ ਜੀ।
ਹਾਂਜੀ, ਇਹਦੀ ਉਮਰ ਕਿੰਨੀ ਹੈ ਇਹਦੀ ਜੀ?
ਇਹ ਵੀ 5 ਸਾਲ ਦੀ ਹੈ ਤਕਰੀਬਨ, ਸਾਰੇ ਜਾਨਵਰ ਹੀ 5, 5.5, 6 ਸਾਲ ਦੇ ਇੱਥੇ ਕੁ ਹੈ ਜੀ।
ਠੀਕ ਹੈ ਬਾਈ। ਤੇ ਆਪਾਂ ਤੁਰਦੇ ਚੱਲ ਗਏ ਨਾਲ ਦੀ ਨਾਲ ਤੇ ਨਾਲੇ ਥੋੜਾ ਦੱਸਦੇ ਚੱਲ ਗਏ ਹਨਾ।
ਹਾਂਜੀ,
ਜਿਵੇਂ ਇਹਦੀ ਆ ਰੇਟ ਆਪਾਂ ਕਿੰਨਾ ਰੱਖਤਾ?
ਇਹਦਾ 5 ਲੱਖ ਰੁਪਈਆ ਰੱਖ।
ਇਹਦਾ 5 ਲੱਖ ਰੱਖਤਾ ਵਾ।
ਇਹ ਸੰਜਾਬ ਘੋੜੀ ਹੈ ਜੀ।
ਹਾਂਜੀ।
ਇਹ 4 ਦੰਦ ਦੀ ਉਮਰ ਦੀ, ਮਤਲਬ 3.5 ਸਾਲ ਦੀ।
ਅੱਛਾ ਜੀ,
ਇਹ ਵੀ ਖਾਲੀ ਹੈ ਜੀ।
ਠੀਕ ਹੈ। ਇਹ ਸੂਈ ਨੂੰ ਥੋੜਾ ਟਾਈਮ ਹੀ ਹੋਇਆ ਜਾਂ ਕਿ?
ਇਹ ਥੋੜਾ ਟਾਈਮ ਹੀ ਹੋਇਆ ਜੀ। ਇਹਦਾ 2.5 ਲੱਖ ਰੁਪਈਆ।
2.5 ਲੱਖ ਰੁਪਈਆ ਜੀ। ਠੀਕ ਹੈ।
ਇਹ ਕੱਲਾਂ ਵਾਲੇ ਚੇਤਕ ਦੀ ਬੱਚੀ ਹੈ ਜੀ।
ਅੱਛਾ ਜੀ,
ਇਹ ਗੱਭਣ ਹੈ ਜੀ ਭੀਮ ਤੋਂ।
ਭੀਮ ਤੋਂ।
ਹਾਂਜੀ,
ਠੀਕ ਹੈ ਬਾਈ। ਤੇ ਇਹਦਾ ਕੀ ਰੇਟ ਰੱਖਿਆ ਬਾਈ ਜੀ?
ਇਹ ਆਪਾਂ ਸੇਲ ਕੀਤੀ ਹੋਈ ਹੈ ਜੀ।
ਇਹ ਸੇਲ ਹੋਈ ਹੋਈ ਆ।
ਹਾਂਜੀ, ਹੋ ਗਈ।
ਠੀਕ ਹੈ ਬਈ। ਆਪਣੇ ਕੋਲ ਜਿਵੇਂ ਜਾਨਵਰ ਇੱਥੇ ਜਿੰਨੇ ਖੜੇ ਆਪਾਂ ਜਿੰਨੇ ਆ ਜਾਨਵਰ ਦਿਖਾ ਰਹੇ ਆ, ਘਰੇ ਵੀ ਐਂ ਜਾਨਵਰ ਇੰਨੇ ਹੀ ਹੁੰਦੇ ਆ ਸੇਲ ਵਾਲੇ?
ਘਰੇ ਹੈਗੇ ਆ ਜੀ ਜਾਨਵਰ ਵੈਸੇ ਹੁੰਦੇ ਹਾਂਜੀ, ਰੂਟੀਨ ਦੇ ਵਿੱਚ ਰਹਿੰਦੇ ਆ, 20 ਕੁ ਜਾਨਵਰ ਤਕਰੀਬਨ ਰਹਿੰਦੀ ਹੈ।
ਨਹੀਂ, ਵੈਸੇ ਰੂਟੀਨ ਦੇ ਵਿੱਚ। ਅੱਛਾ ਜੀ, ਅੱਛਾ,
ਜਿਹੜੇ ਹੁਣ ਮਾਰਵਾੜੀ ਜਾਨਵਰ ਆ ਉਹ ਆਪਣੇ ਘਰੇ ਹੀ ਰੱਖੇ ਹੋਏ ਆ, ਉਹ ਘਰੇ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
10-12 ਜਾਨਵਰ ਘਰੇ ਆ ਤੇ ਬਾਕੀ ਸੇਲ ਵਾਲੇ ਸਾਰੇ ਇੱਥੇ ਆ।
ਹਾਂਜੀ ਹਾਂਜੀ।
ਇਹ ਦੇਵਸ਼ਾਨ ਘੋੜੇ ਦੀ ਹੈ ਜੀ।
ਅੱਛਾ ਜੀ,
ਇਹ 2 ਸਾਲ ਦੇ ਲਗਭਗ ਆ ਬੱਚੀ ਵਾਲੇ।
ਠੀਕ ਹੈ।
ਹਾਂਜੀ,
ਤੇ ਇਹ ਗੱਭਣਾ ਜਾਂ ਬੱਚੀ?
ਨਹੀਂ ਇਹ ਬੱਚੀ ਹੈ ਜੀ ਹਲੇ।
ਅੱਛਾ, ਠੀਕ ਹੈ ਜੀ। ਇਹਦੀ ਇਹ ਰੇਟ ਕੀ ਰੱਖਤਾ ਇਹਦਾ?
ਇਹਦਾ 5.5 ਹੈ ਜੀ।
5.5 ਹੈ ਜੀ। ਠੀਕ ਹੈ ਜੀ।
ਇਹ ਘੋੜੀ ਹੈ ਜੀ, ਇਹ ਵੀ ਭੀਮ ਤੋਂ ਹੀ ਗੱਭਣ ਹੈ।
ਭੀਮ ਤੋਂ?
ਹਾਂਜੀ।
ਅੱਛਾ ਜੀ।
ਇਹ 2 ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਜੀ?
ਹਾਂਜੀ।
ਠੀਕ ਹੈ।
ਇਹਦੀ 60 ਇੰਚ ਹਾਈਟ ਹੈ।
ਹਾਂਜੀ।
ਤੇ 4.5 ਲੱਖ ਰੁਪਈਆ ਮੁੱਲ ਹੈ ਜੀ।
4.5 ਲੱਖ ਰੁਪਈਆ। ਠੀਕ ਹੈ ਬਾਈ ਜੀ। ਲਓ ਵੀ ਅੱਗੇ ਆ ਗਈ ਇਹ ਘੋੜੀ।
ਇਹ ਜੈ ਮੰਗਲ ਘੋੜੀ ਹੈ ਜੀ।
ਅੱਛਾ ਜੀ।
ਹਾਂਜੀ, ਇਹਦੀ ਵੀ 60 ਇੰਚ ਹਾਈਟ ਹੈ, ਇਹ ਕਵਰ ਕਰਵਾਈ ਹੋਈ ਹੈ।
ਹਾਂਜੀ।
ਤੇ ਇਹਦਾ 4 ਲੱਖ ਰੁਪਈਆ ਜੀ ਮੁੱਲ।
4 ਲੱਖ, ਠੀਕ ਹੈ ਬਾਈ ਜੀ। ਹਾਂਜੀ, ਇਹਦੀ ਡਿਟੇਲ ਦੱਸ ਦਿਓ ਬਾਈ ਜੀ।
ਇਹ ਦੋ ਦੰਦ ਬੱਚੀ ਹੈ ਜੀ।
ਹਾਂਜੀ।
ਸਪੋਰਟਲੈਸ ਹੈ ਜੀ ਬਿਲਕੁਲ।
ਹਾਂਜੀ।
ਇਹ ਮਹਾਂਦੇਵ ਘੋੜੇ ਦੀ ਹੈ।
ਮਹਾਂਵੀਰ ਦੀ ਜੀ?
ਮਹਾਂਦੇਵ ਦੀ ਜੀ।
ਮਹਾਂਦੇਵ ਦੀ।
ਹਾਂਜੀ।
ਠੀਕ ਹੈ ਜੀ।
ਇਹ ਅਜੇ ਕਵਰ ਨਹੀਂ ਕਰਵਾਈ ਆਪਾਂ, ਦੋ ਦੰਦ ਹੀ ਹਾਲੇ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਇਹਦਾ ਕੀ ਰੱਖਿਆ ਰੇਟ ਜੀ?
ਇਹਦਾ 10 ਲੱਖ ਰੁਪਈਆ ਜੀ।
10 ਲੱਖ ਰੁਪਇਆ, ਠੀਕ ਹੈ ਜੀ। ਤੇ ਇਸ ਤੋਂ ਹਾਂਜੀ ਹਾਂਜੀ, ਆਹ ਅੱਗੇ ਆਪਾਂ ਇਹਨੂੰ ਕਾਲੇ ਨੂੰ ਦਿਖਾ ਦਈਏ ਜੀ।
ਮਾੜਾ ਜਿਹਾ ਕਰ ਲੈਣ ਦੋ ਸੈੱਟ। ਹਾਂਜੀ।
ਹਾਂਜੀ ਬਾਈ।
ਇਹ ਰਾਜਰੂਪ ਘੋੜੇ ਦੀ ਹੈ ਜੀ।
ਅੱਛਾ ਜੀ।
ਇਹ ਕਾਲੇ ਕਾਂਟੇ ਦੀ ਪੋਤੀ ਹੈ, ਰਾਜਰੂਪ ਦੀ ਬੱਚੀ ਹੈ।
ਠੀਕ ਹੈ ਜੀ।
ਹਾਂਜੀ।
ਇਹਦੀ ਉਮਰ ਕਿੰਨੀ ਹੈ?
ਇਹ 3 ਕੁ ਸਾਲ ਦੀ ਹੈ ਜੀ।
3 ਸਾਲ ਦੀ ਹੈ। ਇਹਦਾ ਕੀ ਰੇਟ ਰੱਖਿਆ ਬਾਈ ਜੀ?
ਇਹਦਾ 1.5 ਲੱਖ ਰੁਪਈਆ ਜੀ।
1.5 ਲੱਖ ਜੀ। ਤੇ ਆਪਾਂ ਉਧਰ ਚੱਲ ਗਏ ਮਗਰਲੇ ਜਾਨਵਰ ਜਿਹੜੇ ਆਪਣੇ ਖੜੇ ਆ ਨਾ ਬਾਈ ਜੀ। ਆਪਾਂ ਜਿਵੇਂ ਤੁਸੀਂ ਦੱਸਦੇ ਵੀ ਕੁਝ ਜਾਨਵਰ ਆਪਣੇ ਕੋਲੇ ਸਸਤੇ ਵੀ ਹੈਗੇ ਆ, ਜਿਹੜੇ ਹਿਸਾਬ ਦਾ ਬੰਦਾ ਬਜਟ ਵਾਲਾ ਵਾ, ਉਹ ਜਿਹੇ ਜਾਨਵਰ ਵੀ ਕੁਝ ਦਿਖਾ ਦਈਏ ਆਪਾਂ।
ਹਾਂਜੀ। ਇਹ ਬੱਚੀ ਹੈ ਜੀ।
ਹਾਂਜੀ।
ਇਹ 3.5 ਮਹੀਨਿਆਂ ਦੀ ਹੋਈ ਹੈ, ਬਤਾਬ ਘੋੜੇ ਦੀ ਪੋਤੀ ਹੈ।
ਠੀਕ ਹੈ ਜੀ।
ਤੇ ਇਹਦਾ ਰੇਟ 1,10,000 ਰੁਪਈਆ ਜੀ।
1,10,000 ਰੁਪਏ।
ਹਾਂਜੀ।
ਠੀਕ ਹੈ ਜੀ।
ਇਹ ਘੋੜੀ ਹੈ ਜੀ ਨੀਲੀ।
ਹਾਂਜੀ।
ਇਹ ਵੀ ਕਵਰ ਕਰਵਾਈ ਹੋਈ ਹੈ ਤੇ ਇਹਦੀ ਵੀ 60 ਇੰਚ ਹਾਈਟ ਹੈ।
ਹਾਂਜੀ।
ਤੇ 2.5 ਲੱਖ ਰੁਪਈਆ ਮੁੱਲ ਹੈ ਜੀ।
2.5 ਲੱਖ ਰੁਪਏ ਦੀ ਦੇਣੀ ਹੈ। ਠੀਕ ਹੈ ਜੀ। ਇਹ ਚੋਂ ਕੁਛ ਮਾਨਤਾਨ ਹੋ ਜੂ ਜਾਣੀ ਕਿ?
ਮਾਨਤਾਨ ਥੋੜਾ ਮੋਟਾ ਸਾਰੇ ਜਾਨਵਰਾਂ 'ਚ ਹੀ ਹੋ ਜਾਊਗਾ ਜੀ।
ਅੱਛਾ ਜੀ, ਹਾਂ ਠੀਕ ਹੈ ਜੀ। ਤੇ ਕੋਈ ਹੋਰ ਜਿਹੜਾ ਕੋਈ ਸ਼ੌਕੀਨ?
ਇਹ ਘੋੜੀਆਂ ਗੱਭਣਾਂ ਜੀ ਸਾਰੀਆਂ।
ਅੱਛਾ ਜੀ।
ਹਾਂਜੀ।
ਨਹੀਂ, ਜਿਹੜਾ ਕੋਈ ਬੰਦਾ ਸ਼ੌਕੀਨ ਹੁੰਦਾ ਬਾਈ, ਕਈ ਵਾਰ ਬੰਦਾ ਕਹਿੰਦਾ ਵੀ ਪੈਸੇ ਹਿਸਾਬ ਦੇ ਲਾਉਣੇ, ਵੀ ਇੱਕ ਵਾਰ ਸ਼ੌਂਕ ਜਿਹਾ ਪੂਰਾ ਕਰਨਾ ਵਾ।
ਹਾਂਜੀ।
ਕਈ ਬੰਦੇ ਹਿਸਾਬ ਦੇ ਪੈਸੇ, ਜਮਾਂ ਹਿਸਾਬ ਦੇ ਪੈਸੇ ਲਾਉਣ ਵਾਲੇ ਹੁੰਦੇ ਆ, ਉਹ ਜਿਹਾ ਜਾਨਵਰ ਕੋਈ ਹੁੰਦਾ ਆਪਣੇ ਕੋਲੇ?
ਉਹ ਬੱਚੀ ਹੈ ਜੀ, ਉਹ ਲਾਲ ਚੰਬੀ।
ਅੱਛਾ ਜੀ।
ਹਾਂਜੀ।
ਠੀਕ ਹੈ। ਬਾਕੀ ਜਾਨਵਰ ਸਾਰੇ ਵੱਡੇ ਹੀ ਆ ਹਨਾ?
ਬਾਕੀ ਇਹ ਖੜੇ ਜੀ। ਹਾਂਜੀ।
ਇਹ ਕਾਲਾ ਵਛੇਰਾ ਜੀ, ਇਹ ਕਿਹੜੇ ਦਾ?
ਇਹ ਕਾਲੇ ਕਾਂਟੇ ਦਾ ਜੀ।
ਕਾਲੇ ਕਾਂਟੇ ਦਾ।
ਹਾਂਜੀ।
ਠੀਕ ਹੈ ਜੀ। ਇਹਦੀ ਉਮਰ ਕਿੰਨੀ ਹੋ ਗਈ ਆ?
ਇਹ 7 ਕੁ ਮਹੀਨਿਆਂ ਦਾ ਹੋਇਆ ਜੀ।
ਠੀਕ ਹੈ ਬਾਈ। ਇਹਦਾ ਰੇਟ ਕੀ ਰੱਖਿਆ ਹੋਇਆ?
ਇਹਦਾ 6 ਲੱਖ ਰੁਪਏ ਜੀ।
6 ਲੱਖ ਰੁਪਈਆ ਜੀ। ਠੀਕ ਹੈ। ਆਹ ਘੋੜੀ ਤਾਂ ਗੱਭਣ ਲੱਗਦੀ ਹੈ ਮੈਨੂੰ।
ਇਹ ਗੱਭਣ ਹੈ ਜੀ।
ਹਾਂਜੀ।
ਇਹ 10 ਮਹੀਨੇ ਦੀ ਗੱਭਣ ਹੈ ਜੈ ਰਾਜ ਤੋਂ।
ਜੈ ਰਾਜ ਤੋਂ।
ਹਾਂਜੀ।
ਠੀਕ ਹੈ ਬਾਈ, ਤੇ ਇਹਦਾ ਕੀ ਰੇਟ ਰੱਖਿਆ ਬਾਈ ਜੀ?
ਇਹਦਾ 9 ਲੱਖ ਰੁਪਈਆ ਜੀ।
9 ਲੱਖ ਰੁਪਏ, ਠੀਕ ਹੈ ਬਾਈ। ਤੇ ਬਾਕੀ ਜੇ ਇੱਕ ਬਾਈ ਆਪਣਾ ਨੰਬਰ ਜ਼ਰੂਰ ਦੱਸ ਦਿਓ, ਵੈਸੇ ਤਾਂ ਆਪਾਂ ਬੋਰਡ ਦਿਖਾਤਾ ਸੀ, ਨੰਬਰ ਪਹਿਲਾਂ ਹੀ ਪਤਾ ਲੱਗ ਗਿਆ।
ਹਾਂਜੀ। ਨੰਬਰ 95019 ਜੀ।
ਹਾਂਜੀ।
14179।
14179।
ਹਾਂਜੀ।
9501914179।
ਹਾਂਜੀ।
ਕਿਉਂਕਿ ਚਲੋ ਅੱਜ ਮੰਡੀ ਤੋਂ ਬਾਅਦ ਜੇ ਕੋਈ ਸ਼ੌਕੀਨ ਬੰਦਾ ਬਾਅਦ ਵਿੱਚ ਵੀ ਵੀਡੀਓ ਦੇਖਦਾ ਤਾਂ ਘਰੇ ਆ ਕੇ ਵੀ ਜਾਨਵਰ ਤੁਹਾਡੇ ਤੋਂ ਲੈ ਸਕਦਾ ਹਨਾ।
ਹਾਂਜੀ, ਇਹ ਤਾਂ ਤਕਰੀਬਨ ਸਾਰੇ ਜਾਨਵਰ ਆਪਣੇ ਇੱਥੇ ਹੀ ਸੇਲ ਹੋ ਜਾਣੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉੱਥੇ ਘਰੇ ਦਾ ਫਿਰ ਤੁਹਾਨੂੰ ਨਵੇਂ ਜਾਨਵਰ ਹੀ ਮਿਲਣਗੇ।
ਬਿਲਕੁਲ ਜੀ।
ਹਾਂਜੀ।
ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।